ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਬੇਸਨ ਦੀ ਭੁਰਜੀ। ਬੇਸਨ ਦੀ ਭੁਰਜੀ ਬਣਾਉਣ ਲਈ ਸਭ ਤੋਂ ਪਹਿਲਾਂ ਇੱਥੇ ਦੋ ਵੱਡੇ ਚਮਚ ਬੇਸਨ ਲਿਆ। ਇੱਧਰ ਆਪਾਂ ਅੰਬ ਦੇ ਅਚਾਰ ਦਾ ਮਸਾਲਾ ਲਿਆ, ਜਿਹੜਾ ਕਿ ਅਕਸਰ ਹੀ ਬਚ ਜਾਂਦਾ ਜਦੋਂ ਅਚਾਰ ਖਤਮ ਹੋ ਜਾਂਦਾ। ਤੇ ਇੱਧਰ ਆਪਾਂ ਲਏ ਨੇ ਪਿਆਜ਼। ਪਿਆਜ਼ ਜਿਹੜੇ ਨੇ ਮੈਂ ਲੰਬੇ ਸਾਈਜ਼ ਦੇ ਵਿੱਚ ਕੱਟੇ ਨੇ, ਤੁਸੀਂ ਆਪਦੇ ਅਕੋਰਡਿੰਗ ਛੋਟੇ ਸਾਈਜ਼ ਦੇ ਵੀ ਕੱਟ ਸਕਦੇ ਹੋ। ਤੇ ਜਿਹੜਾ ਆਪਣਾ ਅੰਬ ਦੇ ਅਚਾਰ ਦਾ ਮਸਾਲਾ ਹੈ, ਇਹਦੇ ਨਾਲ ਕੀ ਹੈ, ਜਿਹੜਾ ਭੁਰਜੀ ਦਾ ਸਵਾਦ ਹੈ ਉਹ ਵੱਖਰਾ ਆਉਂਦਾ। ਤਾਂ ਚਲੋ ਆਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ, ਆਪਾਂ ਬੇਸਨ ਨੂੰ ਭੁੰਨਾਂਗੇ ਸਿਮ ਗੈਸ ਤੇ, ਬਿਲਕੁਲ ਹੀ ਹਲਕੇ ਹਲਕੇ ਤਰੀਕੇ ਦੇ ਨਾਲ। ਆਪਾਂ ਜਿਹੜਾ ਬੇਸਨ ਦਾ ਕਲਰ ਹੈ ਉਹਨੂੰ ਹਲਕਾ ਬਰਾਊਨ ਕਰ ਲਵਾਂਗੇ, ਤਾਂ ਕਿ ਜਿਹੜਾ ਬੇਸਨ ਦਾ ਕੱਚਾਪਨ ਹੈ ਉਹ ਦੂਰ ਹੋ ਜਾਵੇ ਤੇ ਭੁਰਜੀ ਦਾ ਸਵਾਦ ਬਹੁਤ ਹੀ ਵਧੀਆ ਆਵੇ। ਤਾਂ ਹੁਣ ਜਿਹੜਾ ਆਪਣਾ ਬੇਸਨ ਹੈ ਉਹ ਭੁੰਨਿਆ ਜਾ ਚੁੱਕਿਆ, ਇਹਦਾ ਜਿਹੜਾ ਕਲਰ ਹੈ ਉਹ ਚੇਂਜ ਹੋ ਚੁੱਕਿਆ, ਇਹਦਾ ਕੱਚਾਪਨ ਜਿਹੜਾ ਉਹ ਦੂਰ ਹੋ ਗਿਆ। ਤਾਂ ਹੁਣ ਆਪਾਂ ਬੇਸਨ ਨੂੰ ਕੱਢ ਲਾਂਗੇ ਤੇ ਕੜਾਹੀ ਦੇ ਵਿੱਚ ਆਪਾਂ ਤੇਲ ਨੂੰ ਪਾਵਾਂਗੇ। ਆਪਾਂ ਆਪਣਾ ਬੇਸਨ ਜੋ ਆ ਉਹ ਆਪਾਂ ਬਾਹਰ ਕੱਢ ਲਿਆ ਪਲੇਟ ਦੇ ਵਿੱਚ। ਤਾਂ ਹੁਣ ਆਪਾਂ ਫਰਾਈ ਪੈਨ ਦੇ ਵਿੱਚ ਕੀ ਹੈ, ਤੇਲ ਨੂੰ ਪਾਵਾਂਗੇ। ਅਸੀਂ ਇੱਥੇ ਸਰ੍ਹੋਂ ਦਾ ਤੇਲ ਲਿਆ, ਤੁਸੀਂ ਆਪਣੀ ਲੋੜ ਅਨੁਸਾਰ ਰਿਫਾਇੰਡ ਦੇ ਵਿੱਚ ਵੀ ਪਿਆਜ਼ ਨੂੰ ਤੜਕਾ ਲਗਾ ਸਕਦੇ ਹੋ। ਤਾਂ ਹੁਣ ਆਪਣਾ ਜਿਹੜਾ ਤੇਲ ਆ ਉਹ ਗਰਮ ਹੋ ਚੁੱਕਿਆ, ਇਸ ਦੇ ਵਿੱਚ ਆਪਾਂ ਹੁਣ ਐਡ ਕਰਾਂਗੇ ਜੀਰਾ, ਥੋੜ੍ਹਾ ਜਿਹਾ ਆਪਾਂ ਸੌਂਫ ਨੂੰ ਐਡ ਕਰਾਂਗੇ ਤੇ ਥੋੜ੍ਹਾ ਜਿਹਾ ਚਮਚ ਆਪਾਂ ਸਾਬਤ ਧਨੀਏ ਨੂੰ ਐਡ ਕਰਾਂਗੇ, ਕਰਸ਼ ਕਰਕੇ ਪਾਵਾਂਗੇ। ਜੀਰਾ ਸੌਂਫ ਭੁੱਜਣ ਤੋਂ ਬਾਅਦ ਹੁਣ ਆਪਾਂ ਇਸ ਦੇ ਵਿੱਚ ਪਿਆਜ਼ ਨੂੰ ਐਡ ਕਰ ਦਿੱਤਾ। ਤਾਂ ਹੁਣ ਆਪਾਂ ਪਿਆਜ਼ ਨੂੰ ਕੀ ਹੈ ਚੰਗੀ ਤਰ੍ਹਾਂ ਭੁੰਨ ਲਵਾਂਗੇ। ਆਸਾਨ ਤੇ ਸਧਾਰਨ ਤਰੀਕੇ ਦੇ ਨਾਲ ਪਕਵਾਨਾਂ ਨੂੰ ਬਣਾਉਣ ਦੇ ਲਈ ਸਾਡੇ ਨਾਲ ਜੁੜੇ ਰਹੋ। ਇਸ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ ਤੇ ਬੈਲ ਆਈਕਨ ਨੂੰ ਦਬਾਓ। ਜਿਹੜੇ ਆਪਣੇ ਪਿਆਜ਼ ਆ ਉਹ ਹਲਕੇ ਭੁੰਨੇ ਜਾ ਚੁੱਕੇ ਆ। ਹੁਣ ਆਪਾਂ ਇਸ ਦੇ ਵਿੱਚ ਮਸਾਲਿਆਂ ਨੂੰ ਐਡ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਮਿਰਚ ਨੂੰ ਐਡ ਕਰਾਂਗੇ। ਆਪਾਂ ਅੱਧਾ ਚਮਚ ਲਾਲ ਮਿਰਚ ਐਡ ਕਰਾਂਗੇ। ਫਿਰ ਆਪਾਂ ਹਲਦੀ ਐਡ ਕਰਾਂਗੇ, ਇੱਕ ਚਮਚ ਹਲਦੀ, ਇੱਕ ਚਮਚ ਨਮਕ। ਮਸਾਲਿਆਂ ਦੀ ਜਿਹੜੀ ਮਾਤਰਾ ਤੁਸੀਂ ਆਪਦੇ ਅਕੋਰਡਿੰਗ ਘਟਾ ਵਧਾ ਸਕਦੇ ਹੋ।
ਮਸਾਲੇ ਪਾਉਣ ਤੋਂ ਬਾਅਦ ਹੁਣ ਆਪਾਂ ਚੰਗੀ ਤਰ੍ਹਾਂ ਉਸ ਨੂੰ ਮਿਕਸ ਕਰ ਲਿਆ ਪਿਆਜ਼ ਦੇ ਵਿੱਚ। ਆਪਾਂ ਹੁਣ ਜਿਹੜੇ ਪਿਆਜ਼ ਆ ਉਹਨਾਂ ਨੂੰ ਹਲਕਾ ਜਿਹਾ ਸੇਕ ਹੋਰ ਲਵਾਵਾਂਗੇ ਤਾਂ ਕਿ ਜਿਹੜੇ ਮਸਾਲੇ ਨੇ ਉਹ ਇਹਦੇ ਵਿੱਚ ਚੰਗੀ ਤਰ੍ਹਾਂ ਰਚ ਜਾਣ। ਸਬਜ਼ੀ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ, ਬਿਲਕੁਲ ਹੀ ਆਸਾਨ ਤੇ ਸਧਾਰਨ ਤਰੀਕੇ ਦੇ ਨਾਲ ਬਣ ਜਾਂਦੀ ਹੈ। ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਿਓ, ਘਰੇ ਬਣਾ ਕੇ ਦੇਖਿਓ। ਤਾਂ ਹੁਣ ਆਪਾਂ ਇਹਦੇ ਵਿੱਚ ਕੀ ਹੈ, ਅਚਾਰ ਦਾ ਮਸਾਲਾ ਜਿਹੜਾ ਉਹ ਆਪਾਂ ਐਡ ਕਰਾਂਗੇ। ਤੁਸੀਂ ਅਚਾਰ ਦੇ ਮਸਾਲੇ ਦੀ ਥਾਂ 'ਤੇ ਆਮਚੂਰ ਪਾਊਡਰ ਵੀ ਐਡ ਕਰ ਸਕਦੇ ਹੋ। ਇਸ ਮਸਾਲੇ ਨੂੰ ਐਡ ਕਰਨ ਦੇ ਨਾਲ ਜੋ ਭੁਰਜੀ ਦਾ ਸਵਾਦ ਹੈ ਉਹ ਵੱਖਰਾ ਆਉਂਦਾ। ਇਸ ਨੂੰ ਮਿਕਸ ਕਰਨ ਤੋਂ ਬਾਅਦ ਹੁਣ ਆਪਾਂ ਇਸ ਦੇ ਵਿੱਚ ਐਡ ਕਰਾਂਗੇ ਬੇਸਨ, ਜਿਹੜਾ ਆਪਾਂ ਭੁੰਨਿਆ ਸੀ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਪਾਉਣ ਤੋਂ ਬਾਅਦ ਆਪਾਂ ਇਸ ਨੂੰ ਥੋੜ੍ਹਾ ਜਿਹਾ ਹਲਕਾ ਜਿਹਾ ਸੇਕ ਲਵਾਵਾਂਗੇ ਅਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਗਰਮ ਮਸਾਲਾ ਐਡ ਕਰਾਂਗੇ। ਆਪਣੀ ਜਿਹੜੀ ਭੁਰਜੀ ਆ ਉਹ ਪੂਰੀ ਤਰ੍ਹਾਂ ਬਣ ਕੇ ਤਿਆਰ ਆ। ਤਾਂ ਆਪਾਂ ਇਸ ਦੇ ਵਿੱਚ ਹੁਣ ਕਸਤੂਰੀ ਮੇਥੀ ਨੂੰ ਐਡ ਕਰਾਂਗੇ। ਕਸਤੂਰੀ ਮੇਥੀ ਦੀ ਥਾਂ 'ਤੇ ਤੁਸੀਂ ਧਨੀਆ ਵੀ ਕੱਟ ਕੇ ਐਡ ਕਰ ਸਕਦੇ ਹੋ। ਤਾਂ ਆਪਣੀ ਭੁਰਜੀ ਜਿਹੜੀ ਉਹ ਬਣ ਕੇ ਤਿਆਰ ਆ। ਤਾਂ ਹੁਣ ਇਹ ਇਸ ਨੂੰ ਆਪਾਂ ਪਰੋਸ ਸਕਦੇ ਹਾਂ। ਤਾਂ ਲਓ ਜੀ, ਆਪਣੀ ਭੁਰਜੀ ਪੂਰੀ ਤਰ੍ਹਾਂ ਬਣ ਕੇ ਤਿਆਰ ਆ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਸੋਹਣੀ ਬਣੀ ਆ ਇਹ, ਤੇ ਵੇਖਣ ਦੇ ਵਿੱਚ ਜਿੰਨੀ ਸੋਹਣੀ ਆ ਉਨੀ ਹੀ ਜ਼ਿਆਦਾ ਇਹ ਸਵਾਦ ਬਣਦੀ ਆ। ਹੁਣ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੇਂ ਪਕਵਾਨ ਦੀ ਰੈਸਿਪੀ ਦੇ ਨਾਲ। ਓਨਾ ਚਿਰ ਤੱਕ ਸਾਡੇ ਨਾਲ ਜੁੜੇ ਰਹੋ। ਸਤਿ ਸ਼੍ਰੀ ਅਕਾਲ।